ਬੀਤੀ ਸ਼ਾਮ ਗੁਰਦਾਸਪੁਰ ਦੇ ਪਿੰਡ ਰਹੀਮਾਬਾਦ ਚ ਟਰੈਕਟਰ ਦੇ ਉੱਚੀ ਆਵਾਜ਼ ਵਿੱਚ ਅਸ਼ਲੀਲ ਗਾਣੇ ਰਗਉਣ ਤੋਂ ਰੋਕਣ ਤੇ ਟਰੈਕਟਰ ਚਾਲਕ ਨੌਜਵਾਨ ਨੇ ਇੱਕ ਬਜ਼ੁਰਗ ਔਰਤ ਅਤੇ ਉਸ ਦੇ بیٹے ਨੂੰ ਬੁਰੇ ਤਰੀਕੇ ਨਾਲ ਕੁਚਲਿਆ ਬਜ਼ੁਰਗ ਮਹਿਲਾ ਹਰਜੀਤ ਕੌਰ ਦੀ ਮੌਕੇ ਤੇ ਹੀ ਮੌਤ ਹੋ ਗਈ ਮਹਿਲਾ ਦਾ ਬੇਟਾ ਨਿਸ਼ਾਨ ਸਿੰਘ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਪੁਲਿਸ ਨੇ ਜ਼ਖਮੀ ਨੌਜਵਾਨ ਦੇ ਬਿਆਨ ਦਰਜ ਕਰ 6 ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਤੇਰਾ ਨਾਮ ਨਿਸ਼ਾਨ ਸਿੰਘ ਤੇ ਸਾਹੀਂ ਸਾਢੇ 10 ਵਜੇ ਦੀ ਕਰ ਲਿਆ ਉੱਥੇ ਮਿੱਟੀ ਪੈਰੇਜ ਲਾ ਕੇ ਪlant ਦੇ ਵਿੱਚ ਜੋ ਵੀ ਨਵੀਆਂ ਨੀਆਂ ਪੁੱਟੀਆਂ ਸੀ ਧਰੀਆਂ ਸੀ ਉਹਨਾਂ ਨੇ ਤੇ ਉੱਥੇ ਮੁੰਡੇ ਜੋ ਕਿ ਬੜੀ ਹੁੱਲੜ ਭਾਜੀ ਕਰ ਰਹੇ ਸੀ ਤੇ ਰਾਤ ਉਹਨਾਂ ਨੇ 10 ਵਜੇ ਗੰਦੇ ਕਾਣੀ ਲਾਇਏ ਗੰਦੇ ਕਾਣੀ ਲਾਇਏ ਤੇ ਸਾਡਾ ਨਜ਼ਦੀਕ ਹੀ ਚਾਚੇ ਦਾ ਘਰ ਆ ਜਿੱਥੇ ਉਹਨਾਂ ਦੀ ਇੱਕ ਜਵਾਨ ਬੇਟੀ ਆ ਤੇ ਨੌਵਾਂ ਰਹਿੰਦੇ ਨੇ ਤੇ ਉਹਨਾਂ ਨੇ ਉਹਨਾਂ ਨੂੰ ਜਾਨਕੀ ਧੱਕਣ ਦੀ ਕੋਸ਼ਿਸ਼ ਕੀਤੀ ਵੀ ਗੰਦੇ ਗਾਣੇ ਨਾ ਲਾਓ ਤੇ ਇਸੇ ਵਜ੍ਹਾ ਦੇ ਵਿੱਚ ਉਹਨਾਂ ਨੇ ਕੀਤਾ ਵੀ ਸਾਡੇ ਤੇ ਟਰੈਕਟਰ ਚੜਾਤਾ ਤੇ ਮੈਨੂੰ ਮੈਨੂੰ ਤੇ ਮੇਰੀ ਮਾਤਾ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਪਰ ਪਰਮਾਤਮਾ ਦੀ ਕਿਰਪਾ ਨਾਲ ਮੇਰਾ ਬਚਾਅ ਹੋ ਗਿਆ ਤੇ ਮਾਤਾ ਦੀ ਜੈ ਹੋਵੇ ਮੇਰੇ ਸਾਰੇ ਲੱਗਦੇ ਲੱਗੇ ਜੇ ਬੰਦੇ ਕੋਈ ਨਾ ਕਰਨਾ ਸਰ ਬੰਦੇ ਤੇ ਇੱਕ ਮੁੰਡਾ ਮਗਦਾਰ ਜੀ ਜਿਹੜਾ ਬੈਠਾ ਹੈ ਉਹ ਸਾਡੇ ਪਿੰਡ ਦਾ ਹੈ ਬਾਕੀ ਮੈਨੂੰ ਉਹ ਮੁੰਡੇ ਦਾ ਨਹੀਂ ਪਤਾ ਜਿਹੜਾ ਟਰੈਕ ਚਲਾ ਰਿਹਾ ਹੈ ਮਿੱਟੀ ਸਾਡੇ ਚਾਚਾ ਜੀ ਦੇ ਘਰ ਦੇ ਨਿੱਜੀ ਪਲਾਟ ਉੱਥੇ ਪਾ ਰਹੇ ਹੋਰ ਘਰ ਪਾ ਰਹੇ ਮਿੱਟੀ ਪੜੇ ਢੇਕੜੀ ਪੜੀ ਪਾ ਰਹੇ ਹੈਰੀਮਾਬਾਦ ਸਾਰਾ ਸਾਡਾ ਪਿੰਡ ਹੈ ਤਸਵੀਰ ਦੇ ਰਿਹਾ ਪਪਾ ਨਾਨਕ ਤੇ ਡਿਸਟ੍ਰਿਕਟ ਗੁਰਦਾਸਪੁਰ ਮਾਤਾ ਦੇ ਪਟਾ ਟਿਕਾ ਸਰ ਮਾਤਾ ਇਹ ਜੀ ਉੱਥੇ ਇੱਕ ਜੀਤ ਸਿੰਘ ਦਾ ਪਲਾਟ ਹੈ ਹਰੀਮਾਬਾਦ ਦੇ ਵਿੱਚ ਤੇ ਕੱਲ 10:30 11 ਵਜੇ ਦੇ ਕਰੀਬ ਇਨਸੀਡੈਂਟ ਹੋਇਆ ਸੀਗਾ ਟਰੈਕਟਰ ਸੀਗਾ ਇੱਕ ਟਰੈਕਟਰ ਤੇ ਉਹਨੂੰ ਚਲਾ ਰਿਆ ਸੀਗਾ ਵਿਜੇਪਾਲ ਸਿੰਘ ਵਿਜੇਪਾਲ ਸਿੰਘ ਦਾ ਚਲਾ ਰਿਆ ਸੀ ਤੇ ਉਹਨੇ ਇੱਕ ਲੇਡੀ ਦਾ ਉਥੋਂ ਦੀ ਹਰਜੀਤ ਕੌਰ ਉਮਰ 60 ਸਾਲ ਉਹ ਟਰੈਕਟਰ ਉਹਨੇ ਉਹਨੂੰ ਉਤੋਂ ਹੀ ਚੜਾ ਦਿੱਤਾ ਹੈ ਸਿਰਫ ਇੱਕ ਡੈਕ ਦਾ ਰੌਲਾ ਸੀਗਾ ਕਿ ਉਹ ਪਲਾਟ ਦੀ ਮਿੱਟੀ ਪੈ ਰਹੀ ਸੀ ਜਿੱਥੇ ਤੇ ਇਹਨਾਂ ਨੇ ਹਰਜੀਤ ਕੌਰ ਦੇ ਧਿਰ ਦੇ ਲੜਕੇ ਨਿਸ਼ਾਨ ਸਿੰਘ ਨੇ ਜਿਹੜੇ ਇਹਨਾਂ ਦੇ ਸਮਰਥਕਾਂ ਨੇ ਕਿਹਾ ਵੀ ਜਿਹੜੀ ਇਹਦੇ ਵਿੱਚ ਆਪਣਾ ਡੈਕ ਦੀ ਆਵਾਜ਼ ਆਉਂ ਸਾਊਂਡ ਘੱਟ ਕਰ ਲੋ ਲੇਖ ਨੇ ਉਹਨਾਂ ਨੇ ਇਹ ਗੱਲ ਦਾ ਬੁਰਾ ਮਨ ਲਾਇਆ ਵੀ ਅਸੀਂ ਤੇ ਟਰੈਕਟਰ ਤੇ ਪੈਸੇ ਖਰਚੇ ਆ ਤੇ ਅਸੀਂ ਇਸ ਕਰਕੇ ਨਹੀਂ ਖਰਚੇ ਵੀ ਇਹ ਸਾਊਂਡ ਘੱਟ ਕਰੀਏ ਉਹ ਇਹਨਾਂ ਦੀ ਗੱਲ ਤੋਂ ਲੈ ਕੇ ਆਪ ਵਿਚ ਮਾੜੇ ਮੋٹے ਨੌਕਚੋਕ ਹੋ ਗਈ ਤੇ ਜਿਹੜੇ ਉੱਥੇ ਪਲਾਟ ਦੇ ਵਿੱਚ ਹੋਰ ਵੀ ਦੋ ਟਰੈਕਟਰ ਵਾਲੇ ਖਲੋਤੇ ਜਿਹੜੇ ਮਿੱਟੀ ਪਾ ਰਹੇ ਸੀ ਰਾਤ ਕਰੀਬ 11:00 ਵਜੇ ਦੇ ਲਗਭਗ ਉਹਨਾਂ ਨੇ ਆਪਣੇ ਤੀਸਰੇ ਸਾਥੀ ਨੂੰ ਕਹਿਤਾ ਵੀ ਅੱਜ ਇਹ ਜਿਹੜੀ ਲੇਡੀਆਂ ਆਪਣਾ ਜਿਹੜਾ ਨਿਸ਼ਾਨ ਸਿੰਘ ਆ ਤੇ ਜਿਹੜਾ ਇਹਦਾ ਕੋਈ ਬਚ ਕੇ ਨਾ ਜਾਵੇ ਇਹਨਾਂ ਦੇ ਪਰਿਵਾਰ ਨਾਲ ਇਹ ਉਧਰੋਂ ਪਿੰਡ ਰੀਮਾ ਬਾਗ ਵਾਲੇ ਸਾਈਡ ਤੋਂ ਆਏ ਆ ਤੇ ਇਹਨਾਂ ਨੇ ਜਿਹੜਾ ਹੈਗਾ ਲੇਡੀਆਂ ਦੇ ਉੱਤੇ ਜਿਹੜਾ ਚੜਾ ਦਿੱਤਾ ਵਾ ਕ੍ਰੈਕਟਰ ਜਿਹਦੇ ਨਾਲ ਲੇਡੀ ਹਰਜੀਤ ਕੌਰ ਦੀ ਆ ਜਿਹੜੀ ਮੌਕੇ ਤੇ ਮਾਮਤ ਹੋ ਗਈ ਆ ਤੇ ਉਹਦਾ ਲੜਕਾ ਨਿਸ਼ਾਨ ਸਿੰਘ ਆ ਜਿਹੜਾ ਉਹ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਡੇਰੇ ਇਲਾਜ ਆ ਜਿਹਦਾ ਅੱਜ ਅਸੀਂ ਆਪਣਾ ਬਿਆਨ ਲੈਣ ਆਏ ਆ ਤੇ ਬਿਆਨ ਲੈ ਕੇ ਜਿਹੜਾ ਅਕਿਊਜ਼ ਪਰਸਨ ਆ ਉਹਨਾਂ ਦੇ 302 ਦੇ ਰਿਗਾਰਡਿੰਗ ਜਿਸ ਜਿਹੜਾ ਐਫਆਰ ਲਾਂਚ ਕਰਤੀ ਆ ਤੇ ਜਲਦੀ ਜਿਹੜੇ ਵੀ ਕੂਲ ਦਾ ਉਹ ਆਪਣੇ ਰਿਕਾਰ ਹੋ ਜਾਣਗੇ ਸਰ ਕਿੰਨੇ ਬੰਦੇ ਲੋਕ ਸੀ 6 ਬੰਦਿਆਂ ਦੇ ਖਿਲਾਫ ਹੋਇਆ ਜੀ ਫਿਰ ਅਗਲੀ ਤੋਤੀਸ਼ ਕੀਤੇ ਜਾ ਰਹੇ ਜਿਹੜੇ ਡੈਡ ਬੋਡੀ ਦਾ ਦਸਕਾਰ ਕੀਤਾ ਜਾ ਰਿਹਾ ਜਿਹੜਾ ਡੈਡ ਬੋਡੀ ਆ ਉਹਦਾ ਪੋਸਟਮਾਰਟਮ ਕਰਾ ਕੇ ਤੇ ਉਹ ਜਿਹੜੇ ਉਹਨਾਂ ਦੇ ਅਸਲ ਵਾਰਸ ਆ ਉਹਨਾਂ ਦੀ ਸਪੁੱਧ ਕਰ ਰਹੇ ਆ